ਸਾਡਾ ਬੱਚਾ ਚੰਗਾ ਹੋਵੇ, ਮਾੜਾ ਹੋਵੇ, ਅਸੀਂ ਉਹਨੂੰ ਘਰੇ ਵਾੜ ਕੇ ਚਪੇੜਾਂ ਮਾਰ ਸਕਦੇ ਹਾਂ, ਲੇਕਿਨ ਇੱਕ ਪਬਲਿਕ ਪਲੇਸ ਤੇ ਆਪਾਂ ਉਹਦਾ ਸਾਥ ਦੇਣਾ ਆਪਣਾ ਬਣਦਾ।
ਜੀ।
ਜੇ ਉਹ ਆਰਗੇਨਾਈਜ਼ਰ ਚਾਹੁੰਦਾ ਤੇ ਉਹ ਪਿੱਛੇ ਹਟਣ ਦੀ ਬਜਾਏ ਸਾਥ ਦਿੰਦਾ, ਦੂਸਰੀ ਪਾਰਟੀ ਨੂੰ ਸਮਝਾਉਂਦਾ ਸਿਮਰ, ਤਾਂ ਉੱਥੇ ਬੈਠ ਕੇ ਗੱਲ ਹੋ ਜਾਂਦੀ। ਤਾਂ ਐਡਾ ਮਸਲਾ, ਹੁਣ ਮਸਲਾ ਗੱਲ ਕੀ ਆ, ਜਦੋਂ ਈਗੋ ਆ ਜਾਂਦੀ ਹੈ ਨਾ ਵਿਚਾਲੇ, ਹਮ ਨਹੀਂ ਝੁਕੇਂਗੇ ਵਾਲੀ ਗੱਲ ਹੋ ਜਾਂਦੀ ਹੈ।
ਜੀ। ਜੀ।
ਇਹ ਨਹੀਂ ਹੈਗਾ ਕਿ ਇਕੱਲੀ ਸਿਮਰ ਨਾਲ ਇਹ ਚੀਜ਼ ਹੋਈ ਆ, ਇਹ ਬਹੁਤ ਕੁੜੀਆਂ ਨਾਲ ਇਹ ਚੀਜ਼ ਫੇਸ ਹੁੰਦੀ ਆ।
ਜੀ।
ਪਰ ਕੁੜੀਆਂ ਕਈ ਵਾਰੀ ਉਹੀ ਜਿਹੜੀ ਤੁਸੀਂ ਗੱਲ ਕਿਹਾ ਵੀ ਆਰਗੇਨਾਈਜ਼ਰ ਪਿੱਛੇ ਹੋ ਗਿਆ, ਹੁਣ ਕਈ ਵਾਰੀ ਕੁੜੀਆਂ ਇਸੇ ਡਰਦੀਆਂ ਵਿਚਾਰੀਆਂ ਬੋਲਦੀਆਂ ਨਹੀਂ।
ਜੀ।
ਜਿਹੜੇ ਆਰਗੇਨਾਈਜ਼ਰ ਦੇ ਨਾਲ ਬੇਸਿਕਲੀ ਉਹ ਗਏ ਸੀਗੇ, ਜੇ ਉਹ ਚਾਹੁੰਦੇ ਤਾਂ ਮੈਨੂੰ ਲੱਗਦਾ ਐਡਾ ਮਸਲਾ ਹਾਈਲਾਈਟ ਹੋਣਾ ਹੀ ਨਹੀਂ ਸੀ।
ਜੀ।
ਪੰਜਾਬ ਦੇ ਵਿੱਚ ਇੱਕ ਬਾਈ ਬਾਈ ਕਲਚਰ ਹੈ ਨਾ, ਪ੍ਰਧਾਨਗੀ ਵਾਲਾ ਸ਼ਾਖ ਡਾਟ, ਉਹ ਉਹਨਾਂ ਚੀਜ਼ਾਂ ਕਰਕੇ ਨਾ ਕਈ ਵਾਰੀ ਬੰਦੇ ਜ਼ਿਆਦਾ ਹਾਈਪਰ ਹੋ ਜਾਂਦੇ ਆ।
ਜੀ।
ਜਦੋਂ ਤੁਹਾਡੇ 'ਚ ਇੱਕ ਈਗੋ ਲੈਵਲ ਆ ਜਾਂਦਾ ਕਿ ਲੈ ਯਾਰ ਮੈਨੂੰ ਇਹ ਕਿਵੇਂ ਬੋਲ ਗਿਆ, ਉਸ ਚੀਜ਼ ਕਰਕੇ ਚੀਜ਼ਾਂ ਜ਼ਿਆਦਾਤਰ ਇੱਦਾਂ ਦੀਆਂ ਹੋ ਜਾਂਦੀਆਂ। ਤੇ ਜੇ ਉੱਥੇ ਘਰ ਦੇ ਵੀ ਚਾਹੁੰਦੇ, ਜੇ ਘਰ ਦੇ ਵਿੱਚ ਕੋਈ ਸਿਆਣਾ ਬੰਦਾ ਉਦੋਂ ਹੀ ਮੂਹਰੇ ਆ ਕੇ ਉੱਥੇ ਹੀ ਇਹ ਮੈਨੂੰ ਲੱਗਦਾ ਨਿਬੜ ਸਕਦਾ ਸੀ।
ਜੀ। ਨਿਬੜ।
ਜਦੋਂ ਉਹਨਾਂ ਨੇ ਸਿਮਰ ਨੂੰ ਬੁੱਕ ਕੀਤਾ ਹੋਊਗਾ ਤਾਂ ਉਹਦਾ ਇੱਕ ਬ੍ਰਾਂਡ ਨੇਮ ਹੈ, ਉਸੇ ਕਰਕੇ ਆਪਾਂ ਬੁੱਕ ਕੀਤਾ ਹੋਣਾ ਨਾ।
ਜੀ।
ਤੇ ਜੇ ਉਹ ਅੱਜ ਪੈਰ ਪਿੱਛੇ ਖਿੱਚ ਰਹੇ ਆ ਵੀ ਨਹੀਂ ਬੁਲਾਇਆ, ਹੋ ਸਕਦਾ ਮੇਬੀ ਉਹ ਸੈਕਿੰਡ ਪਾਰਟੀ, ਮੈਂ ਤਾਂ ਜਾਣਦਾ ਨਹੀਂ, ਉਹਨਾਂ ਦਾ ਕੋਈ ਡਰ ਦਬਕਾ ਜਾਂ ਕੋਈ ਹੋਣਾ ਦਬਾਅ ਹੋਣਾ। ਅੱਜ ਕੱਲ੍ਹ ਸਾਡੇ ਪੈਸੇ ਲੈ ਕੇ ਸਾਡੇ 'ਤੇ ਸਿੱਟੀ ਜਾਂਦੇ ਆ ਜੀ।
ਜੀ।
ਮੰਨ ਲਓ ਤੁਹਾਨੂੰ ਆ ਕੇ ਕਹਿਣਗੇ ਆਹ ਚੱਕ ਵੀ 500, ਮੈਨੂੰ ਕਹਿੰਦਾ ਵੱਟੇ 5000 ਦੇ ਦੇ, ਮੈਂ ਇੱਥੇ ਹੀ ਸਿੱਟਣਾ ਜੀ। ਕਈ ਵਾਰੀ ਕਈ ਅਸੀਂ ਬੰਦਿਆਂ ਨੂੰ ਵੀ ਇਹੋ ਜਿਹਿਆਂ ਨੂੰ ਸੱਦਿਆ ਹੁੰਦਾ, ਕਈ ਵਾਰੀ ਸਾਡਾ ਪੰਜਾਬ ਦਾ ਕਲਚਰ ਆ, ਜੇ ਇੱਕ ਬੰਦੇ ਨੂੰ ਕਾਰਡ ਦਿੱਤਾ, ਚਾਰ ਬੰਦੇ ਨਾਲ ਊਂ ਚਲੇ ਜਾਂਦੇ ਆ।
ਜੀ ਜੀ ਜੀ।
ਉਹ ਜਿਹੜੇ ਚਾਰ ਊਂ ਆਏ ਹੁੰਦੇ ਆ, ਉਹ ਫ੍ਰੀ ਦੀ ਸ਼ਰਾਬ, ਫ੍ਰੀ ਦਾ ਖਾ ਪੀ ਕੇ ਉਹ
ਤੇ ਖਾ ਪੀ ਕੇ ਪੈਸੇ ਲੁਟਾ।
ਸਾਨੂੰ ਤਾਂ ਪਹਿਲਾਂ ਹੀ ਜਦੋਂ ਲੋਕ ਬੁਕਿੰਗ ਕਰਨ ਆਉਂਦੇ ਆ, ਬੜੇ ਕੁਐਸਚਨ ਮਾਰਕ ਸਾਡੇ ਤੇ ਲੱਗਦੇ ਆ, ਬੜੇ ਸਵਾਲਾਂ ਦੇ ਜਵਾਬ ਦੇਣੇ ਪੈਂਦੇ ਆ, ਫਿਰ ਜਾ ਕੇ ਇੱਕ ਪ੍ਰੋਗਰਾਮ ਬੁੱਕ ਹੁੰਦਾ।
ਜੀ। ਜੀ।
ਹੁਣ ਇਹ ਇੰਸੀਡੈਂਟ ਤੋਂ ਬਾਅਦ ਨੈਚੁਰਲੀ ਤੇ ਉਹ ਸਾਡੀ ਲਾਈਨ ਦੇ ਕੁਛ ਅਨਪੜ੍ਹ ਬੰਦਿਆਂ ਨੇ ਇਹੋ ਜਿਹੇ ਬਿਆਨ ਦੇ ਤੇ ਕੁੜੀਆਂ ਬਾਰੇ ਜਾਂ ਇੱਦਾਂ, ਉਹਦੇ ਕਰਕੇ ਮੈਨੂੰ ਲੱਗਦਾ ਕਿ ਸਾਨੂੰ ਹੋਰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਜੀ। ਜੀ।
ਉਹਨਾਂ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਬਈ ਐਡੀ ਕੋਈ ਗੱਲ ਨਹੀਂ ਹੈਗੀ, ਤੁਸੀਂ ਆਪਸ 'ਚ ਬੈਠ ਕੇ 2 ਮਿੰਟ 'ਚ ਮਸਲਾ ਸੁਲਝਣ ਵਾਲੀ ਗੱਲ ਆ। ਉਹ ਤਾਂ ਕਹਿ ਰਹੀ ਹੈ ਤੁਹਾਡੇ ਸਾਹਮਣੇ ਵੀ ਇੱਕ ਵਾਰੀ ਸੌਰੀ ਫੀਲ ਕਰ ਲਵੇ, ਕਿੱਡੀ ਕੁ ਗੱਲ ਹੈ।
ਜੀ। ਸਿਮਰ ਦੇ ਹੱਕ ਦੇ ਵਿੱਚ ਖੜੇ ਹੋਣ ਦੇ ਲਈ, ਉਸ ਦਾ ਸਾਥ ਦੇਣ ਦੇ ਲਈ ਵੱਖ-ਵੱਖ ਜਗ੍ਹਾ ਤੋਂ ਜਿਹੜੇ ਆਰਗੇਨਾਈਜ਼ਰ ਨੇ ਉਹ ਪਹੁੰਚੇ ਹੋਏ ਨੇ। ਇੱਥੇ ਸਾਡੇ ਨਾਲ ਮੌਜੂਦ ਨੇ ਜੋ ਜਗਰਾਉਂ ਤੋਂ ਪਹੁੰਚੇ ਹੋਏ ਨੇ, ਫਰੀਦਕੋਟ ਤੋਂ ਪਹੁੰਚੇ ਹੋਏ ਨੇ, ਵੱਖ-ਵੱਖ ਥਾਵਾਂ ਤੋਂ ਪਹੁੰਚੇ ਹੋਏ ਨੇ। ਗੱਲਬਾਤ ਕਰਾਂਗੇ। ਸਰ, ਕਿਵੇਂ ਵੇਖਦੇ ਹੋ ਜੋ ਮਾਮਲਾ ਵਾ ਹਾਈਲਾਈਟ ਹੋਇਆ ਇੰਨਾ ਜ਼ਿਆਦਾ?
ਪਹਿਲਾਂ ਤਾਂ ਜੀ ਬੜੀ ਦੁੱਖ ਵਾਲੀ ਗੱਲ ਹੈ, ਕਿਉਂਕਿ ਸਾਡਾ ਪ੍ਰੋਫੈਸ਼ਨ ਤਾਂ ਪਹਿਲਾਂ ਹੀ ਬਹੁਤ ਸਵਾਲਾਂ ਦੇ ਰਿਹਾ ਜਾਂਦਾ। ਸਾਡੇ ਪ੍ਰੋਫੈਸ਼ਨ ਨੂੰ ਲੋਕ ਇੱਥੇ ਪਹਿਲਾਂ ਹੀ ਉਸ ਨਜ਼ਰੀਏ ਨਾਲ ਦੇਖਦੇ ਆ। ਸਾਨੂੰ ਤਾਂ ਸਾਰਿਆਂ ਨੂੰ, ਅਸੀਂ ਜਿਵੇਂ ਅੱਜ ਵੀ ਇੱਥੇ ਇਕੱਠ ਹੋਇਆ, ਸਿਮਰ ਦੇ ਹੱਕ ਵਿੱਚ ਵੀ ਸੀਗਾ ਇਕੱਠ, ਤੇ ਕੁਛ ਹੱਕ ਇਸ ਲਈ ਸੀ ਕਿ ਸਾਡੀ ਲਾਈਨ ਦੇ ਜਿਹੜੇ ਬੰਦੇ ਆ ਉਹਨਾਂ ਨੂੰ ਕੁਛ ਰੂਲ ਰੈਗੂਲੇਸ਼ਨ ਕਈ ਵਾਰੀ ਨਹੀਂ ਫੋਲੋ ਕਰਦੇ ਹਨਾ, ਵੀ ਉਹਨਾਂ ਨੂੰ ਵੀ ਸਮਝਾਇਆ ਜਾ ਸਕੇ।
ਜੀ।
ਹੁਣ ਜਿਵੇਂ ਸਿਮਰ ਦਾ ਮਸਲਾ ਹੈਗਾ, ਜੇ ਉੱਥੇ ਜਿਹੜੇ ਪਰਿਵਾਰ ਦੇ ਵਿੱਚ ਉਹ ਕੰਮ ਕਰਨ ਗਈ ਸੀ, ਜਿੰਨੇ ਨੇ ਹੁਣ ਕਈ ਵਾਰੀ ਕਿਸੇ ਆਰਟਿਸਟ ਨੂੰ ਹੁੰਦਾ ਨਾ, ਆਪਾਂ ਉਹਦੀ ਡਿਮਾਂਡ ਤੇ ਆਪਾਂ ਉਹਨੂੰ ਪਸੰਦ ਕਰਦੇ ਹਾਂ ਤਾਂ ਹੀ ਉਹਨੂੰ ਵਿਆਹ ਤੇ ਸੱਦਦੇ।
ਠੀਕ ਹੈ ਜੀ, ਉੱਥੇ ਦੋਨੇ ਜਾਣੇ ਥੋੜਾ ਜਿਹਾ ਕੂਲ ਰਹਿੰਦੇ ਜਾਂ ਘਰ ਦੇ ਉੱਥੇ ਸਮਝਦਾਰੀ ਦਿਖਾਉਂਦੇ ਜਾਂ ਜਿਹੜੇ ਆਰਗੇਨਾਈਜ਼ਰ ਦੇ ਨਾਲ ਬੇਸਿਕਲੀ ਉਹ ਗਏ ਸੀਗੇ, ਜੇ ਉਹ ਚਾਹੁੰਦੇ ਤਾਂ ਮੈਨੂੰ ਲੱਗਦਾ ਐਡਾ ਮਸਲਾ ਹਾਈਲਾਈਟ ਹੋਣਾ ਹੀ ਨਹੀਂ ਸੀਗਾ।
ਜੀ, ਆਰਗੇਨਾਈਜ਼ਰ ਵੀ ਪੈਰ ਪਿੱਛੇ ਕਰ ਗਏ, ਆਰਗੇਨਾਈਜ਼ਰ ਸਾਰੀ ਦੀ ਸਾਰੀ ਗਲਤੀ ਹੋਈ ਸਿਮਰ ਦੀ ਕੱਢ ਰਹੇ ਨੇ।
ਦੇਖੋ, ਐਦਾਂ ਹੁੰਦਾ ਮੈਡਮ, ਕਈ ਵਾਰੀ ਨਾ ਕੀ ਆ, ਆਪਣੀ ਆਪਣੀ ਸੋਚ ਦੀ ਗੱਲ ਹੁੰਦੀ ਆ। ਹੁਣ ਮੰਨ ਕੇ ਚੱਲੋ ਮੈਂ ਵੀ ਆਰਗੇਨਾਈਜ਼ਰ ਆ, ਮੇਰਾ ਜਗਰਾਉਂ ਤੋਂ, ਮੈਂ 22-23 ਸਾਲ ਤੋਂ ਪ੍ਰਿੰਸ ਇੰਟਰਟੇਨਮੈਂਟਸ ਦੇ ਨਾਮ ਤੇ ਕੰਮ ਕਰ ਰਿਹਾ। ਇਹ ਮੇਰੇ ਵੀਰ ਜੀ ਫਰੀਦਕੋਟ ਤੋਂ ਨੇ, ਮੋਗੇ ਤੋਂ ਨੇ, ਅਸੀਂ ਸਾਰੇ ਆਰਗੇਨਾਈਜ਼ਰ ਹੀ ਆ। ਕੋਈ ਡੀਜੇ ਦੇ ਪ੍ਰੋਫੈਸ਼ਨ ਚ ਆ, ਮੈਨੂੰ ਅੱਜ 20 ਸਾਲ ਹੋ ਗਏ ਆਰਕੈਸਟਰਾ ਦਾ ਕੰਮ ਕਰਦੇ ਨੂੰ। ਉਹਦੇ ਵਿੱਚ ਕਈ ਵਾਰੀ ਕੀ ਹੁੰਦਾ ਕਿ ਜਿਹੜੇ ਬੰਦਿਆਂ ਨੇ ਪ੍ਰੋਗਰਾਮ ਬੁੱਕ ਕੀਤਾ ਹੁੰਦਾ, ਸਾਹਮਣੇ ਵਾਲਾ ਬੰਦਾ ਜਿਹੜਾ ਮੈਂ ਤੁਹਾਨੂੰ ਦੱਸ ਕੇ ਹਟਿਆ ਅੱਗੇ ਉਹਨਾਂ ਨਾਲ ਵੀ ਗੱਲ ਕੀਤੀ, ਜਿਹੜਾ ਪੰਜਾਬ ਦੇ ਵਿੱਚ ਇੱਕ ਬਾਈ ਬਾਈ ਕਲਚਰ ਆ ਨਾ, ਪ੍ਰਧਾਨਗੀ ਵਾਲਾ ਸ਼ਾਕ ਡਾਟ, ਉਹ ਉਹਨਾਂ ਚੀਜ਼ਾਂ ਕਰਕੇ ਨਾ ਕਈ ਵਾਰੀ ਬੰਦੇ ਜ਼ਿਆਦਾ ਹਾਈਪਰ ਹੋ ਜਾਂਦੇ ਆ। ਉਹ ਚੀਜ਼ ਐਡੀ ਵੱਡੀ ਨਹੀਂ ਹੁੰਦੀ, ਜਦੋਂ ਤੁਹਾਡੇ 'ਚ ਇੱਕ ਈਗੋ ਲੈਵਲ ਆ ਜਾਂਦਾ ਕਿ ਲੈ ਯਾਰ ਮੈਨੂੰ ਇਹ ਕਿਵੇਂ ਬੋਲ ਗਿਆ, ਉਸ ਚੀਜ਼ ਕਰਕੇ ਚੀਜ਼ਾਂ ਜ਼ਿਆਦਾਤਰ ਇਦਾਂ ਦੀਆਂ ਹੋ ਜਾਂਦੀਆਂ। ਤੇ ਜੇ ਉੱਥੇ ਘਰ ਦੇ ਵੀ ਚਾਹੁੰਦੇ, ਜੇ ਘਰ ਦੇ ਵਿੱਚ ਕੋਈ ਸਿਆਣਾ ਬੰਦਾ ਉਦੋਂ ਹੀ ਮੂਹਰੇ ਆ ਕੇ ਉੱਥੇ ਹੀ ਇਹ ਮੈਨੂੰ ਲੱਗਦਾ ਨਿਬੜ ਸਕਦਾ ਸੀ।
ਨਿਬੜ ਸਕਦਾ।
ਇਹ ਮੀਡੀਆ, ਅੱਜ ਕੱਲ ਮੀਡੀਆ ਦਾ ਯੁੱਗ ਆ, ਤੁਹਾਨੂੰ ਪਤਾ ਹਰ ਚੀਜ਼ ਮਿੰਟਾਂ ਸਕਿੰਟਾਂ ਦੇ ਵਿੱਚ ਫੈਲ ਜਾਂਦੀ ਹੈ ਔਰ ਵਾਇਲੈਂਸ ਤਾਂ ਬਹੁਤ ਛੇਤੀ, ਔਰ ਸਾਡੇ ਲੋਕ ਵੀ ਹੈ ਉਹ ਚੰਗੀਆਂ ਚੀਜ਼ਾਂ ਦੀ ਜਗ੍ਹਾ ਗਲਤ ਚੀਜ਼ਾਂ ਨੂੰ ਜ਼ਿਆਦਾ ਪ੍ਰਮੋਟ ਕਰਨ ਲੱਗ ਗਏ। ਇਹ ਕਲਚਰ ਬਣ ਗਿਆ, ਉਦਾਂ ਦੇ ਲੋਕਾਂ ਨੂੰ ਆਪਾਂ ਆਈਡੀਅਲ ਮੰਨਣ ਲੱਗ ਗਏ ਜਿਹੜੇ ਲੋਕ ਗਲਤ ਨੇ, ਗਲਤ ਅਨਸਰਾਂ ਨੂੰ, ਯਾਨੀ ਕਿ ਜਿਹੜੇ ਬੰਦੇ 'ਚ ਪ੍ਰਧਾਨਗੀ ਜੀ ਲੱਗਦੀ ਹੈ ਨਾ, ਲੋਕ ਉਹਨਾਂ ਦੇ ਮਗਰ ਲੱਗ ਜਾਂਦੇ ਨੇ। ਨਹੀਂ ਤਾਂ ਉੱਥੇ ਹੀ ਸੋਲਵ ਹੋ ਸਕਦੀ ਸੀ।
ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦੇ ਰੂਲਸ ਐਂਡ ਰੈਗੂਲੇਸ਼ਨ ਆ ਜਿਹੜੇ ਕਿ ਆਰਕੈਸਟਰਾ ਵਾਲਿਆਂ ਤੇ ਵੀ ਲਾਗੂ ਹੋਣੇ ਚਾਹੀਦੇ ਨੇ?
ਦੇਖੋ ਜੀ, ਪਹਿਲਾਂ ਤਾਂ ਜਿੰਨੇ ਹੁਣ ਕੁੜੀ ਦੇ ਖਿਲਾਫ ਵੀ ਜਿਹੜੇ ਬੰਦੇ ਬੋਲੇ ਨੇ, ਚਲੋ ਉਹ ਵੀ ਸਾਡੇ ਭਰਾ ਨੇ, ਕਈ ਵਾਰੀ ਕਿਸੇ ਦੀ ਪਰਸਨਲ ਇਸ਼ੂ ਵੀ ਹੁੰਦਾ। ਹੁਣ ਜਿਵੇਂ ਕੁਝ ਕੁੜੀਆਂ ਦੇ ਵੀ ਤੁਸੀਂ ਦੇਖਿਆ ਹੋਣਾ ਬਿਆਨ ਆਏ ਨੇ, ਉਹਦੇ ਵਿੱਚ ਕਈ ਵਾਰੀ ਕੀ ਹੁੰਦਾ ਨਾ, ਅੱਜ ਕੱਲ੍ਹ ਮੀਡੀਆ ਦਾ ਯੁੱਗ ਆ, ਹਰ ਬੰਦਾ ਚਾਹੁੰਦਾ ਕਿ ਮੈਂ ਹਾਈਲਾਈਟ ਹੋ ਜਾ। ਇੱਕ ਟ੍ਰੈਂਡ ਜਿਹਾ ਬਣ ਗਿਆ, ਹਰ ਘਰ ਦੇ ਵਿੱਚ ਇੱਕ ਐਕਟਰ ਹੈ, ਇੱਕ ਬੁੱਧੀਜੀਵੀ ਹੈ। ਉਹ ਚੀਜ਼ ਕਰਕੇ ਕੀ ਕਈ ਵਾਰੀ ਹੁੰਦਾ ਨਾ, ਜਿਵੇਂ ਹੁਣ ਸਿਮਰ ਦੀਆਂ ਹੀ ਇਹ ਨਿਊਜ਼ ਹੀ ਚੱਲ ਰਹੀ ਹੈ, ਉਹਦੇ ਵਿੱਚ ਕੀ ਹੁੰਦਾ ਕਿ ਇੱਕ ਜੈਲਸੀ ਫੈਕਟਰ ਵੀ ਆ ਜਾਂਦਾ। ਤੁਸੀਂ ਤਾਂ ਮੀਡੀਆ, ਤੁਸੀਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝਦੇ ਹੋ। ਉਹ ਕਈ ਤਾਂ ਜੈਲਸੀ ਫੈਕਟਰ ਕਰਕੇ ਵੀ ਗਲਤ ਬਿਆਨ ਦੇ ਜਾਂਦੇ ਆ। ਬਾਕੀ ਜਿਹੜੇ ਆਰਗੇਨਾਈਜ਼ਰ ਨੇ, ਅਰੇਂਜਰਸ ਨੇ, ਮੇਰੇ ਹਿਸਾਬ ਨਾਲ ਜਿਹੜੇ ਗਲਤ ਬੋਲੇ ਨੇ ਬਈ ਇਹ ਇਦਾਂ ਕਰਦੀ ਸੀ, ਇਦਾਂ ਸੀ, ਇਦਾਂ, ਉਹ ਨਹੀਂ ਕਰਨਾ ਚਾਹੀਦਾ। ਉਹ ਸਾਡੀ ਭੈਣ ਆ ਯਾਰ, ਸਾਡਾ ਪ੍ਰੋਫੈਸ਼ਨ ਆ, ਸਾਡੇ ਨਾਲ ਇੱਕ ਆਰਟਿਸਟ ਕੰਮ ਕਰਦਾ ਹੈ। ਦੇਖੋ, ਸਾਡਾ ਬੱਚਾ ਚੰਗਾ ਹੋਵੇ ਮਾੜਾ ਹੋਵੇ, ਅਸੀਂ ਉਹਨੂੰ ਘਰੇ ਵਾੜ ਕੇ ਚਪੇੜਾਂ ਮਾਰ ਸਕਦੇ ਹਾਂ, ਲੇਕਿਨ ਇੱਕ ਪਬਲਿਕ ਪਲੇਸ ਤੇ ਆਪਾਂ ਉਹਦਾ ਸਾਥ ਦੇਣਾ ਆਪਣਾ ਬਣਦਾ।
ਜੀ ਜੀ
ਜੇ ਉਹਦੀ ਕੋਈ ਗਲਤੀ ਸੀ, ਆਪਾਂ ਉਹਨੂੰ ਬੈਕ ਆਫ ਸਟੇਜ ਆਪਾਂ ਕਹਿ ਸਕਦੇ ਸੀ ਕੋਈ ਗੱਲ। ਦੋਨਾਂ ਪਾਰਟੀਆਂ ਨੂੰ ਆਪਾਂ ਇਹ ਨਹੀਂ ਕਹਿੰਦੇ ਕਿ ਅਸੀਂ ਆਪਣਾ ਜੇ ਗਲਤ ਆ ਤਾਂ ਉਹਦਾ ਸਾਥ ਦਿਓ, ਮਤਲਬ ਕਿ ਉੱਥੇ ਜੇ ਉਹ ਆਰਗੇਨਾਈਜ਼ਰ ਚਾਹੁੰਦਾ ਤੇ ਉਹ ਪਿੱਛੇ ਹਟਣ ਦੀ ਬਜਾਏ ਸਾਥ ਦਿੰਦਾ, ਦੂਸਰੀ ਪਾਰਟੀ ਨੂੰ ਸਮਝਾਉਂਦਾ ਸਿਮਰ, ਤਾਂ ਉੱਥੇ ਬੈਠ ਕੇ ਗੱਲ ਹੋ ਜਾਂਦੀ। ਤਾਂ ਐਡਾ ਮਸਲਾ, ਹੁਣ ਮਸਲਾ ਗੱਲ ਕੀ ਆ, ਜਦੋਂ ਈਗੋ ਆ ਜਾਂਦੀ ਹੈ ਨਾ ਵਿਚਾਲੇ, ਹਮ ਨਹੀਂ ਝੁਕੇਂਗੇ ਵਾਲੀ ਗੱਲ ਹੋ ਜਾਂਦੀ ਹੈ ਜੀ।
ਜੀ, ਤੇ ਜੇ ਵੇਖਿਆ ਜਾਵੇ ਕਿ ਅਜਿਹੇ ਕਹਿ ਸਕਦੇ ਹਾਂ ਕਿ ਸੀਨ ਨੇ, ਇਨਸੀਡੈਂਟ ਨੇ, ਹਨਾ, ਇਹ ਆਉਂਦੇ ਰਹਿੰਦੇ ਹੋਣਗੇ ਕਿਉਂਕਿ ਇਹ ਲਾਈਨ ਇਸ ਤਰ੍ਹਾਂ ਦੀ ਹੈ।
ਇਨਸੀਡੈਂਟ
ਇੱਕ ਜੀ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹ ਤਾਂ ਕੁਦਰਤੀ ਮੈਂ ਉਹੀ ਗੱਲ ਕਰਦਾ ਸੀ, ਇਹ ਤਾਂ ਇੱਕ ਐਸਾ ਇਨਸੀਡੈਂਟ ਆ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚਲੋ ਵੀਡੀਓ ਵਾਇਰਲ ਹੋ ਗਈ, ਹਾਈਲਾਈਟ ਹੋ ਗਿਆ, ਤੁਸੀਂ ਮੀਡੀਆ ਨੇ ਵੀ ਕਵਰ ਅਪ ਕੀਤਾ।
ਕਿੰਨੇ ਮਸਲੇ ਦੱਬੇ ਵੀ ਰਹਿ ਜਾਂਦੇ ਆ।
ਮੈਂ ਕਿਹਾ ਜੀ ਡੇਲੀ ਹੁੰਦਾ, ਹਰੇਕ ਆਰਗੇਨਾਈਜ਼ਰ ਨੂੰ ਕਿਤੇ ਨਾ ਕਿਤੇ ਕੋਈ ਚੀਜ਼ਾਂ ਫੇਸ ਕਰਨੀਆਂ ਹੀ ਪੈਂਦੀਆਂ ਨੇ।
ਜੀ
ਇਹ ਨਹੀਂ ਹੈਗਾ ਕਿ ਇਕੱਲੀ ਸਿਮਰ ਨਾਲ ਇਹ ਚੀਜ਼ ਹੋਈ ਆ, ਇਹ ਬਹੁਤ ਕੁੜੀਆਂ ਨਾਲ ਇਹ ਚੀਜ਼ ਫੇਸ ਹੁੰਦੀ ਆ।
ਜੀ
ਪਰ ਕੁੜੀਆਂ ਕਈ ਵਾਰੀ ਉਹੀ ਜਿਹੜੀ ਤੁਸੀਂ ਗੱਲ ਕਿਹਾ ਵੀ ਆਰਗੇਨਾਈਜ਼ਰ ਪਿੱਛੇ ਹੋ ਗਿਆ, ਹੁਣ ਕਈ ਵਾਰੀ ਕੁੜੀਆਂ ਇਸੇ ਡਰਦੀਆਂ ਵਿਚਾਰੀਆਂ ਬੋਲਦੀਆਂ ਨਹੀਂ, ਉਹ ਚੁੱਪ ਕਰ ਜਾਂਦੀਆਂ, ਉਹਨਾਂ ਨੂੰ ਮੂਹਰੋਂ ਗਲਤ ਗਲਤ ਇਸ਼ਾਰੇ ਕੀਤੇ।
ਜੀ ਜੀ
ਉਹ ਥੋੜ੍ਹੇ ਬੰਦੇ ਹੁੰਦੇ ਨੇ, ਸਾਰੇ ਨਹੀਂ।
ਜੀ
ਅਸੀਂ ਕੰਮ ਕਰਦੇ ਹਾਂ, ਸਾਨੂੰ 80% ਲੋਕ ਆ ਜਿਹੜੇ ਚੰਗੇ ਮਿਲਦੇ ਨੇ, ਸਾਨੂੰ ਮਤਲਬ ਕਿ ਵਧੀਆ ਐਪਰੀਸ਼ੀਏਟ ਕਰਦੇ ਆ, ਮਾਣ ਸਤਿਕਾਰ ਕਰਦੇ ਆ, ਲੇਕਿਨ ਫਿਰ ਵੀ 15-20% ਪੰਜਾਬ 'ਚ ਅਨਪੜ੍ਹਤਾ, ਪੜ੍ਹੇ ਲਿਖੇ ਅਨਪੜ੍ਹ ਲੋਕ ਵੀ ਹੈਗੇ ਨੇ, ਉੱਥੇ ਸਾਨੂੰ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ।
ਜੀ ਜੀ ਜੀ।
ਤੇ ਨਹੀਂ ਤਾਂ ਜੇ ਚਾਹਿਆ ਜਾਵੇ ਘਰ ਦੇ ਦੇਣ ਜਾਂ ਸਰਕਾਰ ਵੱਲੋਂ ਵੀ ਸਾਡੀ ਲਾਈਨ ਨੂੰ ਮਤਲਬ ਕਿ ਅੱਜ ਤੱਕ ਕੋਈ ਕਮੇਟੀ ਨਹੀਂ ਬਣੀ, ਸਾਨੂੰ ਕੋਈ ਸਰਕਾਰ ਵੱਲੋਂ ਕੋਈ ਨਹੀਂ ਹੈ। ਤੁਸੀਂ ਹੁਣ ਇਸ
ਜੇ ਤੁਹਾਡੀ ਲਾਈਨ ਦੀ ਜੇਕਰ ਗੱਲ ਕਰੀਏ, ਤੁਹਾਡੀ ਲਾਈਨ ਨੂੰ ਮਾੜਾ ਹੀ ਸਮਝਿਆ ਜਾਂਦਾ ਜੇ ਇਹਦੇ ਵਿੱਚ ਕੋਈ ਕੁੜੀ ਵਰਕ ਕਰ ਰਹੀ ਹੈ, ਚਾਹੇ ਸਿਮਰ ਆ, ਸਿਮਰ ਦੇ ਨਾਲ ਹੋਰ ਬਹੁਤ ਸਾਰੀਆਂ ਕੁੜੀਆਂ ਨੇ, ਹਨਾ, ਪ੍ਰੋਗਰਾਮਸ ਤੇ ਜਾਂਦੀਆਂ, ਡਾਂਸ ਕਰਦੀਆਂ ਨੇ।
ਹਾਂਜੀ ਜੀ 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 ਜੀ
ਤੇ ਇੱਕ ਹੁੰਦਾ ਕਿ ਡਾਂਸਰ, ਪ੍ਰੋਫੈਸ਼ਨਲ ਡਾਂਸਰ ਬੜਾ ਮਾਣ ਮਹਿਸੂਸ ਕਰਦੇ ਨੇ, ਆਪਣੇ ਆਪ ਨੂੰ ਡਾਂਸਰ ਕਹਿੰਦੇ ਨੇ, ਹਨਾ।
ਜੀ ਜੀ ਬਿਲਕੁਲ ਬਿਲਕੁਲ।
ਤੇ ਦੂਜੇ ਪਾਸੇ ਜੇ ਇਹ ਡਾਂਸ ਕਰਦੀਆਂ, ਇਹਨਾਂ ਨੂੰ ਕਹਿੰਦੇ ਨੇ ਡਾਂਸਰਾਂ ਨੇ, ਨਚਾਰਾਂ ਨੇ, ਹਨਾ, ਕੰਜਰਖਾਨਾ ਵਰਡ ਇਹਨਾਂ ਨੂੰ ਯੂਜ਼ ਕੀਤਾ ਜਾਂਦਾ।
ਜੀ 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 ਬਿਲਕੁਲ। ਸਾਨੂੰ ਹਾਂਜੀ ਹਾਂਜੀ
ਜਦ ਇਦਾਂ ਦੇ ਵਰਡ ਯੂਜ਼ ਕਰਕੇ ਵੀ ਫਿਰ ਵੀ ਆਪਾਂ ਪਰਿਵਾਰ ਦੇ ਸਾਹਮਣੇ ਉਹ ਪ੍ਰੋਗਰਾਮ ਬੁੱਕ ਕਰਦੇ ਆ।
ਕਰਦੇ ਆ ਬਿਲਕੁਲ ਜੀ।
ਜੀ
ਦੇਖੋ ਗੱਲ ਏਦਾਂ ਵਾ ਜੀ, ਇਹ ਤਾਂ ਅਨਪੜ੍ਹਤਾ ਵਾਲੀ ਗੱਲ ਹੈ। ਡਾਂਸਰ ਵੀ ਇੱਕ ਜੌਬ ਹੈ, ਜਿੱਦਾਂ ਕੋਈ IPS officer ਲੱਗਿਆ, ਇਦਾਂ ਨਹੀਂ ਹੈ।
ਜੀ
ਸਾਡੀ ਲਾਈਨ 'ਚ ਬਹੁਤ ਪ੍ਰੋਫੈਸ਼ਨਲ ਪੜ੍ਹੀਆਂ ਲਿਖੀਆਂ MA BEd ਕੀਤੀਆਂ ਹੋਈਆਂ ਕੁੜੀਆਂ ਵੀ ਕੰਮ ਕਰਦੀਆਂ, ਕਿਉਂਕਿ ਚੰਗੀ ਪੇਮੈਂਟ ਮਿਲਦੀ ਹੈ।
ਜੀ
ਹਰ ਬੰਦਾ ਅੱਜ ਪੈਸੇ ਨਾਲ ਕਰਦਾ। ਜੇ ਤੁਸੀਂ ਸੋਚੋ ਕਿ ਇੱਜ਼ਤ ਨਹੀਂ, ਨਹੀਂ ਇੱਜ਼ਤ ਹੈਗੀ ਹੈ, ਇੱਕ ਆਪਣੀ ਸੋਚਣ ਦਾ ਨਜ਼ਰੀਆ, ਕਿਹੜੇ ਲੋਕ ਕਿਸ ਨੂੰ ਕਿਸ।
ਜੀ। ਕੀ ਲੱਗਦਾ ਕਦੋਂ ਇਹਨਾਂ ਦੀ ਨਜ਼ਰੀਆ ਵਾ ਜਿਹੜਾ ਇਸ ਚੀਜ਼ ਲਈ ਬਦਲੇਗਾ? ਕਿਉਂਕਿ ਜੇ ਉਹ ਆ ਵੀ ਰਹੀਆਂ ਨੇ ਪ੍ਰੋਗਰਾਮ ਤੇ, ਉਹਨਾਂ ਨੂੰ ਇਨਵਾਈਟ ਕੀਤਾ ਜਾਂਦਾ, ਬੁਲਾਇਆ ਜਾਂਦਾ, ਪ੍ਰੋਗਰਾਮ ਬੁੱਕ ਕੀਤਾ ਜਾਂਦਾ, ਤਾਂ ਉਹ ਜਾਂਦੀਆਂ ਨੇ, ਉੱਥੇ ਡਾਂਸ ਕਰਦੀਆਂ ਨੇ, ਆਪਣੀ ਪਰਫਾਰਮੈਂਸ ਦਿੰਦੀਆਂ ਨੇ, ਬਟ ਫਿਰ ਵੀ ਉਹਨਾਂ ਨੂੰ ਮਾੜੀ ਨਜ਼ਰ ਦੇ ਨਾਲ ਵੇਖਿਆ ਜਾਂਦਾ।
ਜੀ ਜੀ ਮੇਰੇ ਹਿਸਾਬ ਨਾਲ ਤਾਂ ਸਰਕਾਰ ਨੂੰ ਵੀ ਕੋਈ ਨਾ ਕੋਈ ਕਮੇਟੀ, ਕੋਈ ਨਾ ਕੋਈ ਸੰਸਥਾ, ਕੁਛ ਨਾ ਕੁਛ ਇੱਦਾਂ ਦੇ ਕਾਨੂੰਨ ਸਾਡੀ ਲਾਈਨ ਲਈ ਬਣਾਉਣੇ ਚਾਹੀਦੇ ਆ। ਜੇ ਸਰਕਾਰ ਸੋਚੇ, ਅੱਜ ਦੀ ਮੌਜੂਦਾ ਸਰਕਾਰ ਨੂੰ ਹੀ ਮੈਂ ਅਪੀਲ ਕਰਦਾ, ਜੇ ਤੁਸੀਂ ਦੇਖੋ ਨਾ ਮੈਡਮ ਗੌਰ ਦੇ ਨਾਲ, ਤਾਂ ਇਸ ਪ੍ਰੋਫੈਸ਼ਨ ਨੇ ਲੱਖਾਂ ਕੁੜੀਆਂ ਮੁੰਡਿਆਂ ਨੂੰ ਰੋਜ਼ਗਾਰ ਦਿੱਤਾ ਹੋਇਆ।
ਜੀ
ਜੇ ਮੰਨ ਕੇ ਚੱਲੋ ਇਹ ਪ੍ਰੋਫੈਸ਼ਨ ਨਾ ਹੁੰਦਾ, ਰੋਜ਼ਗਾਰ ਦੀ ਤਾਂ ਆਪਣੇ ਪੰਜਾਬ 'ਚ ਕੀ ਪੂਰੇ ਇੰਡੀਆ ਦੇ ਵਿੱਚ ਪਹਿਲਾਂ ਹੀ ਕਮੀ ਹੈ।
ਜੀ
ਤੁਸੀਂ ਇਹ ਰੱਬ ਦਾ ਸ਼ੁਕਰ ਆ ਕਿ ਉਹ ਇੱਕ ਬੰਦਾ ਆਪਣੀ ਆਰਟ ਸਕਿੱਲ ਦੇ ਨਾਲ ਪੈਸਾ ਕਮਾ ਰਿਹਾ।
ਜੀ
ਸਗੋਂ ਦੀ ਇਸ ਲਾਈਨ ਨੂੰ ਤਾਂ ਐਪਰੀਸ਼ੀਏਟ ਕਰਨਾ ਚਾਹੀਦਾ, ਸਰਕਾਰ ਵੱਲੋਂ ਕੁਝ ਫੈਸਿਲਿਟੀਆਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ, ਘੱਟੋ ਘੱਟ ਜ਼ਿਆਦਾ ਨਹੀਂ ਤਾਂ ਇਹੋ ਜਿਹਾ ਕੋਈ ਮਾੜਾ ਇੰਸੀਡੈਂਟ ਹੋ ਜਾਂਦਾ ਉਦੋਂ ਤਾਂ ਸਰਕਾਰ ਨੂੰ ਇਹ ਚਾਹੀਦਾ ਕਿ ਕੋਈ ਨਾ ਕੋਈ ਐਸਾ ਕਾਨੂੰਨ ਬਣਾ ਕੇ ਸਾਡਾ ਸਾਥ ਦਿੱਤਾ ਜਾਵੇ, ਜਿਵੇਂ ਉਹ ਕੁੜੀ ਆ ਜਾਂ ਕੁਛ ਵੀ ਆ।
ਜੀ ਜੀ
ਹੁਣ ਉਹ ਜਿਹੜੇ ਵੀਰ ਹੋਣਾਂ ਨਾਲ ਵੀ ਜਿਨ੍ਹਾਂ ਦਾ ਸਿਮਰ ਦਾ ਇੰਸੀਡੈਂਟ ਹੋਇਆ, ਮੈਂ ਤਾਂ ਉਹ ਵੀ ਚਲੋ ਸਾਡੇ ਭਰਾ ਨੇ, ਆਪਾਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੀਰੇ ਯਾਰ ਕੋਈ ਝੁਕਣ ਨਾਲ ਨੀਵਾਂ ਨਹੀਂ ਹੁੰਦਾ, ਹਨਾ।
ਜੀ ਜੀ।
ਸਾਡੇ ਗੁਰੂ ਸਾਹਿਬ ਨੇ ਵੀ ਕਿਹਾ ਹਨਾ, ਨੀਵੇਂ ਸੋ ਗੋਰਾ ਹੋਈਏ, ਝੁਕਣ ਨਾਲ ਕੋਈ ਫਰਕ ਨਹੀਂ ਪੈਂਦਾ।
ਜੀ।
ਉਹਨਾਂ ਨੂੰ ਵੀ, ਵੀਰੇ ਨੂੰ ਵੀ ਚਾਹੀਦਾ ਪ੍ਰੋਫੈਸ਼ਨ, ਜਿਵੇਂ ਕੋਈ ਸਰਕਾਰੀ ਬੰਦਾ ਵਿੱਚ ਪਾ ਲੈਣ ਜਾਂ ਕੁਛ, ਸਿਮਰ ਨੂੰ ਵੀ ਚਾਹੀਦਾ ਚਲੋ ਕੋਈ ਨਹੀਂ ਯਾਰ, ਜੋ ਚੀਜ਼ ਹੋਊਗੀ। ਕਿਉਂਕਿ ਦੇਖੋ ਇਹਦੇ ਨਾਲ ਕੀ ਆ ਕਿ ਸਾਡੇ ਜਿਹੜੇ ਅਸੀਂ ਆਰਗੇਨਾਈਜ਼ਰ, ਅਸੀਂ ਇਸ ਚੀਜ਼ ਕਰਕੇ ਵਰੀ ਆ ਕਿ ਸਾਨੂੰ ਤਾਂ ਪਹਿਲਾਂ ਹੀ ਜਦੋਂ ਲੋਕ ਬੁਕਿੰਗ ਕਰਨ ਆਉਂਦੇ ਆ, ਬੜੇ ਕੁਐਸਚਨ ਮਾਰਕ ਸਾਡੇ ਤੇ ਲੱਗਦੇ ਆ, ਬੜੇ ਸਵਾਲਾਂ ਦੇ ਜਵਾਬ ਦੇਣੇ ਪੈਂਦੇ ਆ, ਫਿਰ ਜਾ ਕੇ ਇੱਕ ਪ੍ਰੋਗਰਾਮ ਬੁੱਕ ਹੁੰਦਾ।
ਜੀ। ਜੀ। ਜੀ।
ਹੁਣ ਇਹ ਇਨਸੀਡੈਂਟ ਤੋਂ ਬਾਅਦ ਨੈਚੁਰਲੀ ਤੇ ਉਹ ਸਾਡੀ ਲਾਈਨ ਦੇ ਕੁਝ ਅਨਪੜ੍ਹ ਬੰਦਿਆਂ ਨੇ ਇਹੋ ਜਿਹੇ ਬਿਆਨ ਦੇਤੇ ਕੁੜੀਆਂ ਬਾਰੇ ਜਾਂ ਇੱਦਾਂ, ਉਹਦੇ ਕਰਕੇ ਮੈਨੂੰ ਲੱਗਦਾ ਕਿ ਸਾਨੂੰ ਹੋਰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ।
ਜੀ।
ਸਰਕਾਰ ਨੂੰ ਚਾਹੀਦਾ ਕਿ ਸਾਡੇ ਲਈ ਵੀ ਕੋਈ ਨਾ ਕੋਈ ਇੱਦਾਂ ਦਾ ਕਾਨੂੰਨ ਬਣਾਵੇ, ਕੋਈ ਇੱਦਾਂ ਦਾ ਜ਼ਰੂਰ ਬਣਾਉਣੀ ਚਾਹੀਦੀ ਹੈ ਸੰਸਥਾ ਜਿਹੜਾ ਕਿ ਖਿਆਲ ਰੱਖੇ ਯਾਰ। ਫਿਰ ਵੀ ਅਸੀਂ ਸਾਡੀ ਲਾਈਨ ਦੇ ਵੀ ਅਸੀਂ ਲੱਖਾਂ ਮੁੰਡੇ ਕੁੜੀਆਂ ਨੂੰ ਕੰਮ ਦਿੰਦੇ ਹਾਂ। ਸਾਡੇ ਕੋਲੇ ਲੇਬਰ ਵਾਲੇ ਕੰਮ ਕਰਦੇ ਆ, ਡੀਜੇ ਜੌਕੀ ਨੇ, LED ਵਾਲਸ ਵਾਲੇ ਨੇ, ਕੁੜੀਆਂ ਮੁੰਡੇ ਆ, ਭੰਗੜੇ ਗਰੁੱਪ ਵਾਲੇ ਨੇ, ਲੱਖਾਂ ਮੇਰੇ ਹਿਸਾਬ ਨਾਲ ਮੁੰਡੇ ਕੁੜੀਆਂ ਇਸ ਪ੍ਰੋਫੈਸ਼ਨ ਤੋਂ ਰੋਟੀ ਖਾ ਰਹੇ ਨੇ।
ਜੀ, ਤੁਸੀਂ ਕਿਵੇਂ ਵੇਖਦੇ ਹੋ ਇਸ ਇਨਸੀਡੈਂਟ ਨੂੰ?
ਦੇਖੋ ਜੀ, ਜਿਹੜੀ ਤੁਸੀਂ ਗੱਲ ਕਹੀ ਸੀਗੀ ਵੀ ਇਹਨੂੰ ਕੰਜਰ ਘਾਟ ਕਿਹਾ ਜਾਂਦਾ।
ਜੀ।
ਦੇਖੋ, ਜੇ ਤਾਂ ਮੇਰੀ ਭੈਣ ਇੰਸਟਾ ਤੇ ਪਾਉਂਦੀ ਆ, ਉਹ ਤਾਂ ਉਹਦਾ ਫੈਸ਼ਨ ਆ, ਠੀਕ ਹੈ ਨਾ?
ਜੀ।
ਤੇ ਜੇ ਕੁੜੀਆਂ ਨੱਚ ਰਹੀਆਂ, ਕੰਜਰ ਘਾਟ ਆ। ਇਹ ਕਿਉਂ ਜੀ?
ਜੀ। ਜੀ।
ਆਪਣੇ ਨੂੰ ਆਪਾਂ ਚੰਗਾ ਕਹਿ ਰਹੇ ਹਾਂ, ਜੇ ਕੋਈ ਕੁੜੀ ਸਟੇਜ ਤੇ ਨੱਚ ਰਹੀ ਆ, ਉਹਨੂੰ ਆਪਾਂ ਕੰਜਰ ਘਾਟ ਕਹਿ ਰਹੇ ਹਾਂ। ਮੈਂ ਇਹ ਚੀਜ਼ ਨੂੰ ਕੰਜਰ ਘਾਟ ਨਹੀਂ ਮੰਨਦਾ, ਮੈਂ ਇਹ ਚੀਜ਼ ਤੋਂ ਮੈਂ ਰੋਟੀ ਖਾਂਦਾ ਜੀ।
ਜੀ। ਜੀ।
ਸੋਚ ਦਾ ਫਰਕ ਆ ਬਸ ਇੱਕ।
ਠੀਕ ਹੈ ਨਾ? ਚਾਰ ਬੰਦੇ ਹੋਰ ਵੀ ਜਾਂਦੇ, ਦੇਖੋ ਪੈਸੇ ਚੁਗਣ ਵਾਲੇ ਹੋ ਗਏ, ਠੀਕ ਹੈ ਜੀ, ਗੱਡੀ ਵਾਲਾ ਹੋ ਗਿਆ ਜੀ, ਆਪਰੇਟਰ ਹੋ ਗਿਆ ਜੀ।
ਹੂੰ। ਹੂੰ।
ਇਸ ਲਾਈਨ ਦੇ ਵਿੱਚ ਇੱਕ ਬੰਦਾ ਨਹੀਂ ਕੰਮ ਕਰਦਾ। ਜਦੋਂ ਇੱਕ ਛੋਟੇ ਜਿਹੇ ਡੀਜੇ ਤੇ ਵੀ ਜਾਂਦੇ ਆ, 7-8 ਜਣੇ ਬੰਦੇ ਕੰਮ ਕਰਦੇ ਇੱਕ ਡੀਜੇ ਤੇ।
ਜੀ।
ਜਦੋਂ ਗਰੁੱਪ ਹੁੰਦਾ, ਉਦੋਂ ਅਸੀਂ ਘੱਟੋ ਘੱਟ 25-30 ਜਣੇ ਹੁੰਦੇ ਆ ਜੀ, ਵੱਧ ਹੀ ਜਾਂਦੇ ਹਾਂ।
ਇੰਨੇ ਬੰਦਿਆਂ ਨੂੰ ਰੋਜ਼ਗਾਰ ਮਿਲਦਾ ਜੀ, 25-30 ਬੰਦਿਆਂ ਨੂੰ।
ਜੀ। ਜੀ। ਮੰਗ ਕਰਦੇ ਹੋ ਕਿ ਮਤਲਬ ਇਹਨਾਂ ਦੀ ਵੀ ਰਿਸਪੈਕਟ ਕੀਤੀ ਜਾਵੇ, ਹਨਾ? ਜਿਵੇਂ ਇਹ ਕਿਹੜਾ ਕਿਤੇ ਹੋਰ ਜਾ ਕੇ ਡਾਂਸ ਕਰਦੀਆਂ, ਪੂਰੀ ਫੈਮਿਲੀ ਹੁੰਦੀ ਆ ਬੰਦੇ ਦੀ ਜਿੱਥੇ।
ਸਰ ਮੈਂ ਜਿੱਦਾਂ ਵੀਰੇ ਨੇ ਕਿਹਾ, ਦੇਖੋ ਅੱਜ ਕੱਲ੍ਹ ਰੀਲਾਂ ਤੇ ਕੁੜੀਆਂ ਨੱਚ ਰਹੀਆਂ ਨੇ, ਹਨਾ।
ਹੂੰ।
ਇਹ ਸਿਰਫ ਇੱਕ ਸਾਡੇ ਪੰਜਾਬ ਦੇ ਵਿੱਚ ਜਾਂ ਹਰਿਆਣਾ ਇੱਧਰਲੀ ਸਾਈਡ ਛੋਟੇ ਸਟੇਟ ਲੈਵਲ ਦੀ ਉਹੀ ਸੋਚ ਦਾ ਫਰਕ ਹੈ, ਉੱਥੇ ਡਾਂਸਰ ਸ਼ਬਦ ਨੂੰ ਇਦਾਂ ਦਾ ਯੂਜ਼ ਕੀਤਾ ਜਾਂਦਾ। ਨਹੀਂ ਤਾਂ ਤੁਸੀਂ ਵੱਡੇ ਵੱਡੇ ਬਾਲੀਵੁੱਡ ਦੇ ਆਰਟਿਸਟ ਦੇਖੋ, ਉਹ ਪ੍ਰਾਊਡ ਨਾਲ ਆਪਣੇ ਨਾਮ ਦੇ ਮੂਹਰੇ ਡਾਂਸਰ ਲਿਖਦੇ ਆ, ਹਨਾ।
ਜੀ।
ਡਾਂਸ ਕੋਈ ਇੱਕ ਫਾਰਮ ਹੈ, ਇਹ ਇੱਕ ਆਰਟ ਫਾਰਮ ਹੈ, ਇਹਦੇ 'ਚ ਕੋਈ ਗੱਲ ਨਹੀਂ ਹੈਗਾ।
ਜੀ।
ਜੇ ਕਿਸੇ ਦਾ ਬੱਚਾ ਵੀ ਕੱਲ੍ਹ ਨੂੰ ਇਸ ਦੇਖੋ ਵਧੀਆ ਪੇਮੈਂਟ ਮਿਲ ਰਹੀ ਆ, ਰਿਸਪੈਕਟ ਵੀ ਹੈਗੀ, ਇੱਦਾਂ ਨਹੀਂ।
ਜੀ।
ਇਹ ਤਾਂ ਚਲੋ 20% ਮਾੜੇ ਜਿਹੜੇ ਅਨਸਰ ਆ, ਉਹਨਾਂ ਕਰਕੇ ਆਪਾਂ ਲਾਈਨ ਉਹੀ ਇਸ ਚੀਜ਼ ਨੂੰ ਬਦਨਾਮ ਕਰਦੇ ਆ।
ਜੀ।
ਨਹੀਂ ਤਾਂ ਦੇਖਿਆ ਜਾਵੇ ਇੱਦਾਂ ਦੀ ਗੱਲ ਨਹੀਂ, ਬਹੁਤ 80% ਘਰਾਂ 'ਚ ਅਸੀਂ ਜਾਂਦੇ ਹਾਂ, ਸਾਨੂੰ ਰਿਸਪੈਕਟ ਮਿਲਦੀ ਆ, ਲੋਕ ਵਧੀਆ ਤਰੀਕੇ ਨਾਲ ਟਰੀਟ ਕਰਦੇ ਆ। ਪਰ ਲੇਕਿਨ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜਿੱਦਾਂ ਦੀਆਂ ਸਾਡੇ ਘਰੇ ਧੀਆਂ ਭੈਣਾਂ ਨੇ ਯਾਰ, ਉੱਦਾਂ ਦੀਆਂ ਇਹੀ ਕੁੜੀਆਂ ਨੇ।
ਜੀ।
ਤੇ ਇਹ ਕੁੜੀਆਂ ਮਜਬੂਰੀ ਨੂੰ ਵੀ ਆ, ਜੇ ਮਜਬੂਰੀ ਨੂੰ ਨਹੀਂ ਵੀ ਨਹੀਂ ਆ, ਅਗਲੇ ਦਾ ਇੱਕ ਜੌਬ ਹੈ, ਅਗਲੇ ਨੂੰ ਪੈਸੇ, ਤੁਸੀਂ ਪ੍ਰੈਸ ਰਿਪੋਰਟਰ ਹੋ, ਹਨਾ, ਇੱਦਾਂ ਇੱਕ ਜੌਬ ਹੈ ਉਹਨਾਂ ਦੀ।
ਜੀ। ਜੀ।
ਉਹ ਜੇ ਉਹ ਜੌਬ 'ਚ ਆਪਣਾ ਕੰਮ ਕਰਦੇ ਆ, ਘੱਟੋ ਘੱਟ ਉਹਨਾਂ ਨੂੰ ਉਹ ਰਿਸਪੈਕਟ ਦਿਓ ਉਹਨਾਂ ਨੇ, ਠੀਕ ਹੈ। ਉਹ ਟਾਈਮ ਦਾ ਜਿਹੜਾ 4-5 ਘੰਟੇ ਦਾ ਹੁੰਦਾ, ਇੱਕ ਫਰੈਂਡਲੀ ਆਪਣਾ ਇਨਸੀਡੈਂਟ ਬਣਦਾ, ਲੇਕਿਨ ਉਸ ਚੀਜ਼ ਨੂੰ ਐਦਾਂ ਨਹੀਂ ਦੇਖਣਾ ਚਾਹੀਦਾ ਕਿ ਜਮਾਂ ਹੀ ਤੁਸੀਂ ਗਲਤ ਨਜ਼ਰੀਏ ਨਾਲ ਦੇਖ ਵੀ ਰਹੇ ਹੋ ਤੇ ਆਪਣੇ ਵਿਆਹਾਂ ਤੇ ਸੱਦ ਵੀ ਰਹੇ ਹੋ, ਹਨਾ।
ਜੀ ਜੀ।
ਤੁਸੀਂ ਜੇ ਉਹ ਕੁੜੀਆਂ ਨੂੰ ਤੁਸੀਂ ਅੱਜ ਬੁੱਕ ਕੀਤਾ ਤਾਂ ਨੈਚੁਰਲੀ ਤੁਹਾਨੂੰ ਉਹ ਤੁਹਾਡੇ, ਅਸੀਂ ਤਾਂ ਲੋਕਾਂ ਦੀਆਂ ਰੌਣਕਾਂ ਨੂੰ ਚਾਰ ਚੰਨ ਲਾਉਂਦੇ ਆ ਜੀ।
ਜੀ।
ਅਸੀਂ ਸਾਡੇ ਬਗੈਰ ਉਹਨਾਂ ਦੀਆਂ ਖੁਸ਼ੀਆਂ ਬੇਕਾਰ ਹੈ। ਜੇ ਡੀਜੇ ਨਾ ਹੋਵੇ ਜਾਂ ਸਾਊਂਡ ਸਿਸਟਮ ਅਸੀਂ ਨਾ ਲਾਈਏ ਜਾਂ ਆਰਟਿਸਟ ਨਾ ਹੋਣ, ਤਾਂ ਉਹ ਚਾਰ ਗੁਣਾ ਅਸੀਂ ਤਾਂ ਉਹਨਾਂ ਦੇ ਵਿਆਹ ਦੀ ਰੌਣਕ ਨੂੰ ਵਧਾ ਕੇ ਆਉਂਦੇ ਆ।
ਜੀ। ਜੀ।
ਨਾਲੇ ਅਸੀਂ ਤਾਂ ਲੋਕਾਂ ਦੀਆਂ ਖੁਸ਼ੀਆਂ ਮੰਗਦੇ ਆ ਜੀ।
ਜੀ।
ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਹੋਣਗੀਆਂ ਤਾਂ ਸਾਡੇ ਘਰ ਦੇ ਚੁੱਲ੍ਹੇ ਚੱਲਣੇ ਨੇ, ਹਨਾ।
ਜੀ।
ਬੇਸਿਕਲੀ ਗੱਲ ਇਹ ਆ, ਅਸੀਂ ਇੱਥੇ ਇਕੱਠੇ ਵੀ ਤਾਂ ਹੀ ਹੋਏ ਆ ਕਿ ਚਲੋ ਯਾਰ ਸਾਡੀ ਲਾਈਨ ਲਈ ਨਾ ਹੁਣ ਇਹ ਇੰਸੀਡੈਂਟ ਤੋਂ ਬਾਅਦ ਇਦਾਂ ਨਾ ਹੋਵੇ ਕਿ ਲੋਕ ਸਾਡੇ ਲਈ ਕੁਝ ਉੱਦਾਂ ਦਾ ਸੋਚਣ ਲੱਗ ਜਾਣ। ਇਦਾਂ ਦਾ ਕੁਝ ਨਹੀਂ ਹੁੰਦਾ। ਲੋਕਾਂ ਨੂੰ ਵੀ ਬੇਨਤੀ ਆ, ਇਹੋ ਜਿਹੇ ਇੰਸੀਡੈਂਟ ਹੋ ਜਾਂਦੇ ਆ ਕਈ ਵਾਰੀ ਵਿਆਹਾਂ 'ਚ, ਉਹਦੇ 'ਚ ਕਈ ਵਾਰੀ ਸਾਡੀ ਵੀ ਕਿਤੇ ਨਾ ਕਿਤੇ ਕੋਈ ਕਮੀ ਹੁੰਦੀ ਆ। ਕਈ ਵਾਰੀ ਕਈ ਅਸੀਂ ਬੰਦਿਆਂ ਨੂੰ ਵੀ ਇਹੋ ਜਿਹਿਆਂ ਨੂੰ ਸੱਦਿਆ ਹੁੰਦਾ। ਕਈ ਵਾਰੀ ਸਾਡਾ ਪੰਜਾਬ ਦਾ ਕਲਚਰ ਆ, ਜੇ ਇੱਕ ਬੰਦੇ ਨੂੰ ਕਾਰਡ ਦਿੱਤਾ, ਚਾਰ ਬੰਦੇ ਨਾਲ ਊਂ ਚਲੇ ਜਾਂਦੇ ਆ।
ਜੀ ਜੀ ਜੀ।
ਉਹ ਜਿਹੜੇ ਚਾਰ ਊਂ ਆਏ ਹੁੰਦੇ ਆ, ਉਹ ਫ੍ਰੀ ਦੀ ਸ਼ਰਾਬ, ਫ੍ਰੀ ਦਾ ਖਾ ਪੀ ਕੇ ਉਹ, ਹਾਂ, ਪੈਸੇ ਨਹੀਂ ਪੈਸੇ ਤਾਂ ਜੀ ਜਿਹੜੇ ਲੁਟਾਉਣ ਵਾਲਾ ਸਿਸਟਮ ਤੁਹਾਨੂੰ ਕੀ ਦੱਸਾਂ, ਸਾਡੇ ਬਹੁਤ ਮੁੱਦੇ ਨੇ ਜਿਨ੍ਹਾਂ ਤੇ ਜੇ ਤੁਹਾਨੂੰ ਦੱਸਣ ਬਹਿ ਜਾਈਏ, ਮੇਰੇ ਖਿਆਲ 100 ਤੋਂ ਵੱਧ ਪ੍ਰੋਬਲਮਾਂ ਅਸੀਂ ਫੇਸ ਕਰਦੇ ਹੋਵਾਂਗੇ, ਠੀਕ ਹੈ ਨਾ ਜੀ।
ਤੇ ਖਾ ਪੀ ਕੇ ਪੈਸੇ ਲੁਟਾਉਂਦੇ ਨੇ। ਜੀ। ਜੀ।
ਉਹਦੇ ਪੈਸੇ ਲੁੱਟਣ ਵਾਲੇ ਤੇ ਤਾਂ ਇਹ ਟ੍ਰੈਂਡ ਹੋ ਗਿਆ ਜੀ ਅੱਜ ਕੱਲ੍ਹ, ਸਾਡੇ ਪੈਸੇ ਲੈ ਕੇ ਸਾਡੇ ਤੇ ਹੀ ਸਿੱਟੀ ਜਾਂਦੇ ਆ ਜੀ।
ਜੀ।
ਮੰਨ ਲਓ ਤੁਹਾਨੂੰ ਆ ਕੇ ਕਹਿਣਗੇ ਆਹ ਚੱਕ ਵੀ 500, ਮੈਨੂੰ ਕਹਿੰਦਾ ਬੱਟੇ 5000 ਦੇ ਦੇ, ਮੈਂ ਇੱਥੇ ਹੀ ਸਿੱਟਣਾ। ਈਵਨ then booking ਕਰਨ ਵੇਲੇ ਵੀ ਲੋਕ ਪੈਸੇ ਦੀ ਡਿਮਾਂਡ ਕਰਦੇ ਆ ਕਿ ਸਾਡੇ ਚਾਰ ਬੰਦਿਆਂ ਨੂੰ ਸਿੱਟਣ ਲਈ ਪੈਸੇ ਵੀ ਤੁਸੀਂ ਦੇ ਸਕਦੇ ਹੋ, ਬਾਈ ਬਾਈ ਕਲਚਰ ਪ੍ਰਮੋਟ ਕਰਨ ਵਾਸਤੇ।
ਮਤਲਬ 500 ਦੇ ਕੇ 5000 ਮੰਗਦੇ ਨੇ।
5000 ਮੰਗ, 5000 ਵੀ ਛੱਡੋ ਜੀ, ਬੁਕਿੰਗ ਕਰਨ ਵੇਲੇ ਅੱਜ ਕੱਲ ਐਗਰੀ ਉਹ ਕਰਦੇ ਆ ਵੀ ਆਹ ਸਾਡੇ ਚਾਰ ਫੈਮਿਲੀ ਮੈਂਬਰਸ ਨੂੰ ਪੈਸੇ ਤੁਸੀਂ ਦੇਣੇ ਆ ਸਿੱਟਣ ਲਈ।
ਜੀ।
ਕਈ ਵਾਰੀ ਮੈਂ ਕਈਆਂ ਨੂੰ ਸਵਾਲ ਵੀ ਕਰਦਾ ਹੁੰਦਾ, ਬਾਈ ਇਹ ਕਾਹਦੀ ਸਰਦਾਰੀ ਹੈ, ਤੁਸੀਂ ਫ੍ਰੀ ਦੇ ਪੈਸੇ ਸਿੱਟ ਕੇ ਤੁਸੀਂ ਕੀ ਜਤਾਓਗੇ ਵੀ ਇੰਨੇ ਜਿਹੜਾ 500 ਬੰਦਾ ਬਰਾਤ ਦਾ ਬੈਠਾ, ਉਹਨਾਂ ਨੂੰ ਵੀ ਪਤਾ ਹੀ ਹੁੰਦਾ ਵੀ ਯਾਰ ਇਹ ਡੀਜੇ ਵਾਲੇ ਤੋਂ ਫ੍ਰੀ ਲੈ ਕੇ ਸਿੱਟ ਰਿਹਾ ਜਾਂ ਇਹ ਕਰ।
ਜੀ। ਜੀ। ਜੀ।
ਇਹ 20% ਲੋਕ ਹੀ ਨੇ ਇੱਦਾਂ ਦੇ, ਸਾਰੇ ਨਹੀਂ ਹੈਗੇ। ਜਿਹੜੇ NRI ਭਰਾ ਆਉਂਦੇ ਨੇ, ਕਈ ਤਾਂ ਸੋਚ ਕੇ ਆਉਂਦੇ ਯਾਰ ਮੇਰੇ, ਕਿਉਂਕਿ ਸਾਡੇ ਪੰਜਾਬ 'ਚ ਹੀ ਆ ਕਲਚਰ ਇਹ, ਤੁਸੀਂ ਬਾਹਰ ਵੀ ਦੇਖਿਆ ਹੋਣਾ, ਉਹ ਮਤਲਬ ਕਿ ਇੱਕ ਉਹਨਾਂ ਦਾ ਤਰੀਕਾ ਆਪਣਾ ਖੁਸ਼ੀ ਜ਼ਾਹਰ ਕਰਨ ਦਾ, ਹਨਾ।
ਜੀ। ਜੀ। ਜੀ।
ਤਾਂ ਇਹ ਚੀਜ਼ ਆ ਵਿੱਚ, ਲੇਕਿਨ ਜਿਹੜੇ 20% ਲੋਕ ਆ ਉਹ ਫਿਰ ਇੰਨੇ ਕੁ ਜ਼ਿਆਦਾ ਖਰਾਬ ਕਰ ਜਾਂਦੇ ਆ ਕਿ ਹਰ ਬੰਦੇ ਨੂੰ ਕੋਈ ਨਾ ਕੋਈ ਫੇਸ ਕਰਨੀ ਪੈਂਦੀ ਹੈ ਜੀ ਪ੍ਰੋਬਲਮ।
ਜੀ ਲਗਾ ਮਤਲਬ ਹੁਣ ਤੁਸੀਂ ਚਾਹੁੰਦੇ ਹੋ ਕਿ ਕਾਨੂੰਨ ਨੇ ਜਿਹੜੇ ਕਿ ਤੁਹਾਡੇ ਪ੍ਰੋਫੈਸ਼ਨ ਦੇ ਵਿੱਚ ਵੀ ਬਣਨੇ ਚਾਹੀਦੇ ਨੇ ਕਿ ਤੁਸੀਂ ਵੀ ਸਿਕਿਉਰ ਹੋ, ਮੈਂ ਤੁਹਾਡੇ ਨਾਲ ਕੰਮ ਕਰਦੀ ਹਾਂ, ਲੜਕੀਆਂ ਵੀ।
ਸਰਕਾਰ ਨੂੰ ਸਾਡੇ ਲਈ ਕੋਈ ਨਾ ਕੋਈ ਕਮੇਟੀ, ਕੋਈ ਨਾ ਕੋਈ ਕਾਨੂੰਨ ਜਾਂ ਸਾਡੇ ਵੱਲੋਂ ਕੋਈ ਨਿਗਾਹ ਜ਼ਰੂਰ ਮਾਰਨੀ ਚਾਹੀਦੀ ਹੈ। ਸਰਕਾਰ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਜੇ ਉਹ ਗੌਰ ਨਾਲ ਦੇਖੇ ਤਾਂ ਕਿੰਨਾ ਪ੍ਰੋਫੈਸ਼ਨ ਆ। ਤੁਸੀਂ ਦੇਖੋ ਜਦੋਂ ਲੋਕਡਾਊਨ ਹੋਇਆ ਸੀ, 10 ਲੱਖ ਕਰੋੜ ਰੁਪਏ ਦਾ ਜਿਹੜਾ ਬਿਜ਼ਨਸ ਹੈ ਨਾ, ਉਹ ਐਂਟਰਟੇਨਮੈਂਟ ਇੰਡਸਟਰੀ ਤੋਂ ਚੱਲਦਾ ਜੀ।
ਜੀ। ਜੀ।
ਸਾਡੀ ਜਿਹੜੀ ਇੰਡਸਟਰੀ ਆ, ਸਾਡੇ ਜਿੰਨੇ ਮੁੰਡੇ ਕੁੜੀਆਂ ਪ੍ਰੋਫੈਸ਼ਨ ਤੇ ਕੰਮ ਕਰਦੇ ਆ, ਅਸੀਂ ਵੀ ਸਾਰੇ ਟੈਕਸ ਪੇਡ ਆ, ਅਸੀਂ ਵੀ ਬਹੁਤ ਸਰਕਾਰ ਨੂੰ ਪੈਸਾ ਕਮਾ ਕੇ ਦਿੰਦੇ ਆ। ਲੱਖਾਂ ਨੌਜਵਾਨਾਂ ਮੁੰਡਿਆਂ ਕੁੜੀਆਂ ਦਾ ਇਹਨਾਂ ਤੋਂ ਹੀ ਘਰ ਚੱਲਦਾ।
ਜੀ।
ਤੇ ਜੇ ਦੇਖਿਆ ਜਾਵੇ ਅਸੀਂ ਤਾਂ ਬੇਸਿਕਲੀ ਸਰਕਾਰ ਦਾ ਫਾਇਦਾ ਹੀ ਕਰ ਰਹੇ ਹਾਂ, ਸਾਥ ਦੇ ਰਹੇ ਹਾਂ, ਰੋਜ਼ਗਾਰ ਦੇ ਰਹੇ ਹਾਂ।
ਜੀ।
ਸਰਕਾਰ ਨੂੰ ਇਹਦੇ ਤੇ ਵੀ ਕੋਈ ਨਾ ਕੋਈ ਲੈ ਕੇ ਆਉਣਾ ਚਾਹੀਦਾ ਕਾਨੂੰਨ, ਘੱਟੋ ਘੱਟ ਇਹੋ ਜਿਹੇ ਜਦੋਂ ਮਾੜੇ ਇੰਸੀਡੈਂਟ ਹੋ ਜਾਂਦੇ ਨੇ ਜਾਂ ਕੁਝ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਵੀ ਥੋੜ੍ਹੇ ਜਿਹੇ ਕੰਨ ਰਹਿਣ ਕਿ ਯਾਰ ਨਹੀਂ, ਆਹ ਗਲਤੀ ਨਹੀਂ ਕਰਨੀ, ਜਾਂ ਇੱਦਾਂ ਦਾ ਕੁਛ ਨਾ ਕੁਛ ਸਰਕਾਰ ਨੂੰ ਸਾਡੇ ਲਈ ਵਧੀਆ ਜਿਹਾ ਇਹੋ ਜਿਹਾ ਲੈ ਕੇ ਆਉਣਾ ਚਾਹੀਦਾ ਤਾਂ ਕਿ ਅਸੀਂ ਸੇਫ ਮਹਿਸੂਸ ਕਰੀਏ।
ਜੀ। ਜੀ। ਤੇ ਹੁਣ ਸਿਮਰ ਦੇ ਹੱਕ ਦੇ ਵਿੱਚ ਖੜੇ ਹੋ, ਸਿਮਰ ਨੂੰ ਇਨਸਾਫ ਦੇ ਕੇ ਮੰਨੋਗੇ? ਕਿਉਂਕਿ ਕੁਝ ਜਿਹੜੇ ਕਿ ਜਿਨ੍ਹਾਂ ਨਾਲ ਕੰਮ ਕਰਨ ਗਏ ਸੀ ਆਰਗੇਨਾਈਜ਼ਰ, ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸਿਮਰ ਦਾ ਬਾਈਕਾਟ ਕਰਦੇ ਹਾਂ, ਅਸੀਂ ਇਹਨੂੰ ਪ੍ਰੋਗਰਾਮ ਤੇ ਨਹੀਂ ਲੈ ਕੇ ਜਾਣਾ।
ਦੇਖੋ ਜੀ, ਮੈਨੂੰ ਹੁਣ ਉਹਨਾਂ ਦੇ ਦਿਮਾਗ ਦਾ ਨਹੀਂ ਪਤਾ। ਵੈਸੇ ਇਹ ਗੱਲ ਕਹਿਣੀ ਤਾਂ ਨਹੀਂ ਚਾਹੀਦੀ ਸੀ, ਕਿਉਂਕਿ ਜੇ ਤੁਸੀਂ ਕਿਸੇ ਆਰਟਿਸਟ ਨੂੰ ਆਪਣੇ ਮੰਚ ਤੇ ਕੰਮ ਕਰਨ ਲਈ ਬੁਲਾਇਆ, ਉਹ ਕੁੜੀ ਤੁਹਾਡੇ ਕਿਉਂਕਿ ਨੈਚੁਰਲੀ ਜਦੋਂ ਉਹਨਾਂ ਨੇ ਸਿਮਰ ਨੂੰ ਬੁੱਕ ਕੀਤਾ ਹੋਊਗਾ ਤਾਂ ਉਹਦਾ ਇੱਕ ਬ੍ਰਾਂਡ ਨੇਮ ਹੈ, ਉਸੇ ਕਰਕੇ ਆਪਾਂ ਬੁੱਕ ਕੀਤਾ ਹੋਣਾ ਨਾ।
ਜੀ। ਜੀ।
ਤੇ ਜੇ ਉਹ ਅੱਜ ਪੈਰ ਪਿੱਛੇ ਖਿੱਚ ਰਹੇ ਆ ਵੀ ਨਹੀਂ ਬੁਲਾਇਆ, ਹੋ ਸਕਦਾ ਮੇਬੀ ਉਹ ਸੈਕਿੰਡ ਪਾਰਟੀ, ਮੈਂ ਤਾਂ ਜਾਣਦਾ ਨਹੀਂ, ਉਹਨਾਂ ਦਾ ਕੋਈ ਡਰ ਦਬਕਾ ਜਾਂ ਕੋਈ ਹੋਣਾ ਦਬਾਅ ਹੋਣਾ।
ਜੀ।
ਵੈਸੇ ਤਾਂ ਮੈਂ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਯਾਰ ਵੀ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਜਿਹੜੇ ਬੰਦਿਆਂ ਨਾਲ ਵੀ ਉਹ ਜਿਵੇਂ ਕਿਸੇ ਨੇ ਗਲਾਸ ਮਾਰਿਆ ਯਾਰ, ਉਹ ਟਾਈਮ ਤੇ ਕਈ ਵਾਰੀ ਖਾਧੀ ਪੀਤੀ ਜੋਸ਼ ਆ ਜਾਂਦਾ, ਹੋ ਸਕਦਾ ਉਹਨਾਂ ਨੇ ਵੀ ਥੋੜ੍ਹਾ ਜਿਹਾ ਅਨਰਿਸਪੈਕਟ ਫੀਲ ਕੀਤਾ ਹੋਵੇ, ਹਨਾ, ਉਹਨਾਂ ਨੇ ਕਰਤਾ ਹੋਵੇ, ਜਾਂ ਸਿਮਰ ਨੂੰ ਵੀ ਉਦੋਂ ਲੱਗਿਆ ਹੋਵੇ ਕਿ ਮੇਰੇ ਨਾਲ ਗਲਤ ਹੋ ਗਿਆ, ਉਦੋਂ ਉਹ ਇੰਸੀਡੈਂਟ ਹੋ ਗਿਆ।
ਜੀ।
ਉਹ ਵੀ ਜਿਹੜੇ ਭਰਾਵਾਂ ਨਾਲ ਲੜਾਈ ਹੋਈ ਆ, ਉਹ ਵੀ ਸਾਡੇ ਭਰਾ ਨੇ, ਕਿਉਂਕਿ ਉਹਨਾਂ ਲੋਕਾਂ ਕਰਕੇ ਅਸੀਂ ਰੋਜੀ ਰੋਟੀ ਖਾਂਦੇ ਹਾਂ, ਹਨਾ, ਤੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨਾਲ ਵਿਗੜੇ।
ਜੀ। ਜੀ।
ਹੋ ਸਕਦਾ ਇਸੇ ਕਰਕੇ ਉਹਨਾਂ ਨੇ ਵੀ ਆਰਗੇਨਾਈਜ਼ਰ ਨੇ ਸ਼ਾਇਦ ਕਿਸੇ ਗੱਲ ਕਰਕੇ ਕਹਿਤਾ ਹੋਵੇ। ਬਾਈਕਾਟ ਕਰਨ ਵਾਲੀ ਤਾਂ ਕੋਈ ਗੱਲ ਨਹੀਂ, ਚਲੋ ਉਹ ਚੀਜ਼ਾਂ ਬਾਅਦ ਦੀਆਂ ਨੇ। ਮੇਨ ਤਾਂ ਗੱਲ ਇਹ ਹੈ ਕਿ ਆਪਾਂ ਨੂੰ ਸਾਥ ਦੇਣਾ ਚਾਹੀਦਾ। ਉਹਨਾਂ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਬਈ ਐਡੀ ਕੋਈ ਗੱਲ ਨਹੀਂ ਹੈਗੀ, ਤੁਸੀਂ ਆਪਸ 'ਚ ਬੈਠ ਕੇ 2 ਮਿੰਟ 'ਚ ਮਸਲਾ ਸੁਲਝਣ ਵਾਲੀ ਗੱਲ ਆ। ਉਹ ਤਾਂ ਕਹਿ ਰਹੀ ਆ ਤੁਹਾਡੇ ਸਾਹਮਣੇ ਵੀ ਇੱਕ ਵਾਰੀ ਸੌਰੀ ਫੀਲ ਕਰ ਲਵੇ, ਕਿੱਡੀ ਕੁ ਗੱਲ ਹੈ ਜੀ, ਇੰਨੀ ਕੁ ਕੋਈ ਗੱਲ ਨਹੀਂ।
ਜੀ। ਜੀ। ਜੀ ਜੀ, thank you.
Thank you.
ਗੱਲਬਾਤ ਕੀਤੀ ਹੈ ਜਿਹੜੇ ਕਿ ਐਸੋਸੀਏਸ਼ਨ ਵਾਲੇ ਨੇ ਵੱਖ-ਵੱਖ ਥਾਵਾਂ ਤੋਂ ਇੱਥੇ ਪੁੱਜੇ ਹੋਏ ਸੀ, ਜਿਨ੍ਹਾਂ ਨਾਲ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਸੀਗਾ ਸਾਡੇ ਡੀਜੇ ਵਾਲਿਆਂ ਦੇ ਕਾਫੀ ਜ਼ਿਆਦਾ ਮੁੱਦੇ ਨੇ, ਅਸੀਂ ਕਾਫੀ ਲੋਕਾਂ ਨੂੰ ਰੁਜ਼ਗਾਰ ਵੀ ਦਿੰਦੇ ਹਾਂ ਤੇ ਸਰਕਾਰ ਨੂੰ ਸਾਡੇ ਵੱਲ ਨਿਗਾਹ ਮਾਰਨੀ ਚਾਹੀਦੀ ਹੈ ਤੇ ਸਾਡੇ ਲਈ ਵੀ ਕੋਈ ਕਾਨੂੰਨ ਜਾਂ ਕਮੇਟੀ ਬਣਾਉਣੀ ਚਾਹੀਦੀ ਹੈ ਜਿੱਥੇ ਕਿ ਅਸੀਂ ਆਪਣੇ ਮਸਲੇ ਆ ਜਿਹੜੇ ਕਿ ਉਹ ਹੱਲ ਕਰਵਾ ਸਕੀਏ। ਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਸਿਮਰ ਸੰਧੂ ਦਾ ਸਾਥ ਆ ਜਿਹੜਾ ਜ਼ਰੂਰ ਦੇਣਾ ਚਾਹੀਦਾ, ਜਿਹੜੇ ਉਸਦੇ ਖਿਲਾਫ ਹੋਏ ਨੇ ਉਹਨਾਂ ਨੂੰ ਵੀ ਉਸਦੇ ਨਾਲ ਆ ਕੇ ਹੱਕ ਦੇ ਵਿੱਚ ਖੜਨਾ ਚਾਹੀਦਾ ਤੇ ਮਸਲਾ ਕੋਈ ਐਡਾ ਵੱਡਾ ਨਹੀਂ ਆ, ਮਸਲੇ ਨੂੰ ਜਲਦੀ ਤੋਂ ਜਲਦੀ ਸੌਰਟ ਵੀ ਕਰ ਦੇਣਾ ਚਾਹੀਦਾ।